ਜਿਹਨਾਂ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਹੁਣ ਚੀਕਾਂ ਮਾਰਦੇ ਫਿਰਦੇ। ਅਸੀਂ ਇੱਕ ਦਿਨ ਬੈਠੇ, ਉਹ ਪਹਿਲਾਂ ਖੱਬੀ ਬਾਂਹ ਬੰਨੀ ਫਿਰਦਾ ਸੀ, ਦੂਜੇ ਦਿਨ ਸੱਜੀ ਬੰਨੀ ਫਿਰਦਾ। ਓਏ ਹੋਏ ਰੱਬਾ, ਵੇਖਿਆ ਨਾ ਤੁਸੀਂ ਉਹ ਅਕਾਲੀ ਦਲ ਦਾ ਪੁਰਾਣਾ ਬੇਲੀ ਆਪਣਾ। ਉਹ ਅਸੀਂ ਹੱਸਣ ਲੱਗ ਗਏ। ਮਾਨ ਸਾਹਿਬ ਕਹਿੰਦੇ ਨੇ ਸਾਰੀਆਂ ਕਿੱਟਾਂ ਲਾਈਆਂ, ਲੱਤ ਵਾਲੀ ਵੀ ਤੇ ਬਾਂਹ ਵਾਲੀ, ਜਿਹੜੀ ਧੋ ਲੈਂਦਾ ਦੂਜੀ ਚੜਾ ਲੈਂਦੇ, ਇੱਕ ਧੋਣ ਨੂੰ ਦੇ ਦਿੰਦਾ। ਆਹ ਹਾਲਾਤ ਹੋਏ ਪਏ ਅਕਾਲੀ ਦਲ ਦੇ, ਵੇਖ ਲਓ, ਐਂ ਹੀ ਸੀ ਨਾ। ਤੇ ਚੰਗਾ ਭਲਾ ਉੱਥੇ ਜਿੱਦਣ ਸਜ਼ਾ ਦਿੱਤੀ, ਉੱਥੇ ਅਕਾਲ ਤਖਤ ਨੂੰ ਵੀ ਵੇਖੋ ਯਾਰ ਮੂਰਖ ਬਣਾਤਾ ਇਹਨਾਂ ਨੇ ਯਾਰ। ਉਹਨਾਂ ਨੇ ਸਜ਼ਾ ਦਿੱਤੀ, ਚਾਰ ਦਿਨ ਭਾਂਡੇ ਕਿਤੇ ਸ਼ਰਧਾ ਨਾਲ ਮਾਂਜ ਲੈਂਦਾ, ਸ਼ਾਇਦ ਰੱਬ ਕਿਤੇ ਭਲੀ ਕਰ ਦਿੰਦਾ। ਤੇ ਦੋ ਦਿਨ ਨਹੀਂ ਪਏ ਉਹ ਤੂੰ ਕੰਮ ਨਿਬੜਿਆ ਤੇ ਲੱਤ ਨੂੰ ਤੇ ਪਲਸਤਰ ਲਾ ਕੇ ਤੇ ਭੱਜਿਆ ਫਿਰ ਉੱਥੇ ਵਿਆਹ ਤੇ ਕਿਸੇ ਤੇ ਗਿਆ। ਕਮਾਲ ਹੋਈ ਪਈ ਯਾਰ। ਇੱਥੇ ਬਾਪੂ ਕਿਸੇ ਲੱਤ ਟੁੱਟ ਜੇ, ਉਹ ਬੰਦਾ ਪਹਿਲਾਂ ਤਾਂ ਪਲਸਤਰ ਲਾਉਂਦਾ ਹੈ, ਉਸ ਤੋਂ ਬਾਅਦ ਉਹ ਦੋ ਚਾਰ ਦਿਨ ਤਾਂ ਸੋਜ ਨਹੀਂ ਲੈਂਦੀ ਪਲਸਤਰ ਤੋਂ ਬਾਅਦ, ਤਾਂ ਫਿਰ ਉਹ ਸਟ੍ਰੈਚਰ ਤੇ ਹੌਲੀ ਹੌਲੀ ਤੁਰਦਾ, ਡਿੱਗ ਡਿੱਗ ਕਰਦਾ। ਕਿਉਂ ਜੀ? ਉਸ ਤੋਂ ਬਾਅਦ ਕਿਤੇ ਫਿਰ ਸੋਚ ਕੇ ਪੈਰ ਰੱਖਦਾ ਵੀ ਹੁਣ ਚਲੋ ਆਦੇ ਪੈਰਾਂ ਤੇ। ਤੇ ਇੱਥੇ ਤਾਂ ਪਤਾ ਨਹੀਂ ਕਿਹੜਾ ਪੀਟਰ ਇੰਜਨ ਨਾਲ ਚੱਲਦਾ ਹੈ, ਇਹ ਨਾਲ ਦੇ ਨਾਲ ਭੱਜਿਆ ਹੀ ਫਿਰਦਾ ਸੀ ਬਾਪੂ। ਕੋਈ ਤਾਂ ਵੀ ਗੜਬੜ ਸੀ ਨਾ ਬਾਪੂ। ਕਿਉਂ ਵੀ ਜਦੋਂ ਕਿਸੇ ਨੇ ਕਿਹਾ ਵੀ ਐਕਸਰਾ ਵਿਖਾਓ, ਐਕਸਰਾ ਆਇਆ ਹੀ ਕੋਈ ਨਹੀਂ। ਔਰ ਮੈਂ ਧੰਨਵਾਦੀ ਹਾਂ ਆਪਦੀ ਸਾਰੀ ਟੀਮ ਦਾ, ਅੱਜ ਜਿਹੜੇ ਕੰਮ ਵਾਸਤੇ ਆਏ ਉਹਨਾਂ ਆਪਾਂ ਉਹ ਕਰ ਲਈਏ। ਆਹ ਤਿੰਨ ਅੱਖਰ ਦਿੱਤੇ ਹੈ, ਯੁੱਧ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ ਹੈ ਤਾਂ ਤਿੰਨ ਅੱਖਰ, ਪਰ ਜੇ ਸੋਚ ਲਓ ਤਾਂ ਘਰਾਂ ਦੀ ਜ਼ਿੰਦਗੀ ਬਚਾ ਸਕਦੇ ਹੈ। ਤਾਂ ਤਿੰਨ ਅੱਖਰ ਬੁਢਾਪੇ 'ਚ ਸਾਰੀ ਜ਼ਿੰਦਗੀ ਕੰਮ ਆ ਸਕਦੇ ਹੈ। ਹੈ ਤਿੰਨ ਅੱਖਰ ਘਰਾਂ ਦੇ ਚਿਰਾਗ ਬਚਾ ਸਕਦੇ ਆ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਆਪਦੇ ਤੇ ਆਪਦੇ ਬੱਚਿਆਂ ਨੂੰ ਜ਼ਿੰਦਗੀ ਬਚਾਉਣ ਵਾਸਤੇ ਥੋੜੇ ਜਿਹੇ ਤਕੜੇ ਹੋ ਜਾਓ, ਬਸ ਥੋੜੇ। ਬਾਕੀ ਤਾਂ ਸਰਕਾਰ ਤੁਹਾਡੀ ਲੁੱਡੀਆਂ ਪਵਾਈ ਖੜੀ ਆ। ਇੱਕ ਮਾਰਚ ਨੂੰ ਇਹ ਸ਼ੁਰੂ ਕੀਤਾ ਸੀ ਪ੍ਰੋਗਰਾਮ, ਡੂਢ ਸਾਲ ਇਹਦੀ ਤਿਆਰੀ ਕਰਨ ਤੇ ਲੱਗੀ। ਹਜ਼ਾਰਾਂ ਘਰ ਢਾਹ ਤੇ ਜਿਹਨਾਂ ਚਿੱਟੇ ਨਾਲ ਘਰ ਬਣਾਏ ਸੀ, ਤੇ ਹਜ਼ਾਰਾਂ ਪਰਚੇ ਦੇ ਤੇ ਹਜ਼ਾਰਾਂ ਕਿਲੋ ਹੀਰੋਇਨ ਫੜੀ ਗਈ। ਜੇ ਮੁੱਖ ਮੰਤਰੀ ਇਮਾਨਦਾਰ ਸੀ, ਥੱਲੇ ਵਾਲੇ ਇਮਾਨਦਾਰ ਸੀ, ਤਾਂ ਹੀ ਫੜੀ ਗਈ। ਸਾਨੂੰ ਕਿਹੜਾ ਮਾੜੇ ਲੱਗਦੇ ਸੀ ਦੂਜੇ, ਤਾਂ ਸਾਡੇ ਘਰੇ ਵੀ ਆ ਜਾਂਦੇ ਦੂਜੇ। ਪਰ ਵੇਖ ਲਓ ਫਿਰ ਹਾਲਾਤ ਕੀ ਹੁੰਦੇ ਆ। ਹੁਣ ਮਗਰਮੱਛ ਵੀ ਅੰਦਰ ਦਿਖਣ ਲੱਗ ਗਿਆ, ਨਹੀਂ ਇਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਸਹੀ ਹੈ ਨਾ ਜੀ? ਜਿਹਨਾਂ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਹੁਣ ਚੀਕਾਂ ਮਾਰਦੇ ਫਿਰਦੇ ਆ। ਅਸੀਂ ਇੱਕ ਦਿਨ ਬੈਠੇ, ਉਹ ਪਹਿਲਾਂ ਖੱਬੀ ਬਾਂਹ ਬੰਨੀ ਫਿਰਦਾ ਸੀ, ਦੂਜੇ ਦਿਨ ਸੱਜੀ ਬੰਨੀ ਫਿਰਦਾ। ਓਏ ਹੋਏ ਰੱਬਾ, ਵੇਖਿਆ ਨਾ ਤੁਸੀਂ ਉਹ ਅਕਾਲੀ ਦਲ ਦਾ ਪੁਰਾਣਾ ਬੇਲੀ ਆਪਣਾ। ਉਹ ਅਸੀਂ ਹੱਸਣ ਲੱਗ ਗਏ। ਮਾਨ ਸਾਹਿਬ ਕਹਿੰਦੇ ਨੇ ਸਾਰੀਆਂ ਕਿੱਟਾਂ ਲਾਈਆਂ, ਲੱਤ ਵਾਲੀ ਵੀ ਤੇ ਬਾਂਹ ਵਾਲੀ, ਜਿਹੜੀ ਧੋ ਲੈਂਦਾ ਦੂਜੀ ਚੜਾ ਲੈਂਦੇ, ਇੱਕ ਧੋਣ ਨੂੰ ਦੇ ਦਿੰਦਾ। ਆਹ ਹਾਲਾਤ ਹੋਏ ਪਏ ਅਕਾਲੀ ਦਲ ਦੇ, ਵੇਖ ਲਓ, ਐਂ ਹੀ ਸੀ ਨਾ। ਤੇ ਚੰਗਾ ਭਲਾ ਉੱਥੇ ਜਿੱਦਣ ਸਜ਼ਾ ਦਿੱਤੀ, ਉੱਥੇ ਅਕਾਲ ਤਖਤ ਨੂੰ ਵੀ ਵੇਖੋ ਯਾਰ ਮੂਰਖ ਬਣਾਤਾ ਇਹਨਾਂ ਨੇ ਯਾਰ।
ਉਹਨਾਂ ਨੇ ਸਜ਼ਾ ਦਿੱਤੀ, ਚਾਰ ਦਿਨ ਭਾਂਡੇ ਕਿਤੇ ਸ਼ਰਧਾ ਨਾਲ ਮਾਂਜ ਲੈਂਦਾ, ਸ਼ਾਇਦ ਰੱਬ ਕਿਤੇ ਭਲੀ ਕਰ ਦਿੰਦਾ। ਤੇ ਦੋ ਦਿਨ ਨਹੀਂ ਪਏ ਉਹ ਤੂੰ ਕੰਮ ਨਿਬੜਿਆ ਤੇ ਲੱਤ ਨੂੰ ਤੇ ਪਲਸਤਰ ਲਾ ਕੇ ਤੇ ਭੱਜਿਆ ਫਿਰ ਉੱਥੇ ਵਿਆਹ ਤੇ ਕਿਸੇ ਤੇ ਗਿਆ। ਕਮਾਲ ਹੋਈ ਪਈ ਯਾਰ। ਇੱਥੇ ਬਾਪੂ ਕਿਸੇ ਦੀ ਲੱਤ ਟੁੱਟ ਜੇ, ਉਹ ਬੰਦਾ ਪਹਿਲਾਂ ਤਾਂ ਪਲਸਤਰ ਲਾਉਂਦਾ ਹੈ, ਉਸ ਤੋਂ ਬਾਅਦ ਉਹ ਦੋ ਚਾਰ ਦਿਨ ਤਾਂ ਸੋਜ ਹੀ ਲੈਂਦੀ ਪਲਸਤਰ ਤੋਂ ਬਾਅਦ, ਤਾਂ ਫਿਰ ਉਹ ਸਟ੍ਰੈਚਰ ਤੇ ਹੌਲੀ ਹੌਲੀ ਤੁਰਦਾ, ਡਿੱਗ ਡਿੱਗ ਕਰਦਾ। ਕਿਉਂ ਜੀ? ਉਸ ਤੋਂ ਬਾਅਦ ਕਿਤੇ ਫਿਰ ਸੋਚ ਕੇ ਪੈਰ ਰੱਖਦਾ ਵੀ ਹੁਣ ਚਲੋ ਆਵਦੇ ਪੈਰਾਂ ਤੇ। ਤੇ ਇੱਥੇ ਤਾਂ ਪਤਾ ਨਹੀਂ ਕਿਹੜਾ ਪੀਟਰ ਇੰਜਨ ਨਾਲ ਚੱਲਦਾ ਹੈ, ਇਹ ਨਾਲ ਦੇ ਨਾਲ ਭੱਜਿਆ ਹੀ ਫਿਰਦਾ ਸੀ ਬਾਪੂ। ਕੋਈ ਤਾਂ ਵੀ ਗੜਬੜ ਸੀ ਨਾ ਬਾਪੂ। ਕਿਉਂ ਵੀ ਜਦੋਂ ਕਿਸੇ ਨੇ ਕਿਹਾ ਵੀ ਐਕਸਰਾ ਵਿਖਾਓ, ਐਕਸਰਾ ਆਇਆ ਹੀ ਕੋਈ ਨਹੀਂ। ਸੋ ਗੱਲ ਇਹ ਹੈ, ਅਸੀਂ ਤਾਂ ਤੁਹਾਡੇ ਸਿਰ ਤੇ ਉੱਡੇ ਫਿਰਦੇ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਗਨਮੈਨ ਧੱਕੇ ਮਾਰਦੇ ਹੋ, ਦੱਸ ਦਿਓ ਮਾਰਦੇ। ਕੋਈ ਇਹ ਨਹੀਂ ਕਹਿ ਸਕਦਾ ਵੀ ਗੋਲਡੀ ਨੂੰ ਵੋਟ ਪਾਈ ਸੀ ਵੀਹ ਫਰਵਰੀ ਦੋ ਹਜ਼ਾਰ ਬਾਈ ਨੂੰ ਤੇ ਦਸ ਨੂੰ ਜਿੱਤਿਆ ਸੀ, ਇੱਕ ਪਰਚਾ ਵੀ ਕਿਸੇ ਤੇ ਨਜਾਇਜ਼ ਕਰਿਆ, ਮੈਂ ਤਾਂ ਵੀ ਦੇਣਦਾਰ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਅਸੀਂ ਐਮਐਲਏ ਨੂੰ ਮਿਲਣ ਗਏ ਸੀ ਤੇ ਸਾਨੂੰ ਉਹਨੇ ਵੋਟ ਤੇ ਕੰਮ ਨਹੀਂ ਕੀਤਾ, ਮੈਂ ਤਾਂ ਵੀ ਦੇਣਦਾਰ ਹਾਂ। ਕੋਈ ਇਹ ਨਹੀਂ ਕਹਿ ਸਕਦਾ ਵੀ ਭਾਈ ਸਾਡੇ ਨਾਲ ਸਤਿਕਾਰ ਨਹੀਂ ਕੀਤਾ। ਅੱਜ ਵੀ ਗੋਲਡੀ ਉਹੀ ਸੀ ਜਿਹੜਾ ਪਹਿਲਾਂ ਵਾਲਾ ਸੀ। ਹਾਂ, ਵਜਨ ਜ਼ਰੂਰ ਵੱਧ ਗਿਆ ਦਸ ਕਿਲੋ, ਮੇਰੇ ਵਾਸਤੇ ਨਹੀਂਗਾ। ਹੁਣ ਫਿਰ ਕੀ ਕਰਦਾ ਦੱਸੋ, ਆਪ ਦੱਸ ਦਿਓ। ਹੁਣ ਤੁਹਾਡੀ ਵੀ ਜ਼ਿੰਮੇਵਾਰੀ ਬਰਾਬਰ ਬਣਦੀ ਹੈ। ਅੱਜ ਤਾਂ ਕਿਸੇ ਘਰੇ ਚਿਰਾਗ ਨੂੰ ਅੱਗ ਲੱਗੀ, ਕੱਲ ਨੂੰ ਆਪਣੇ ਘਰੇ ਵੀ ਲੱਗੂ ਜੇ ਆਪਾਂ ਨਾ ਟਲੇ। ਜਿਹੜਾ ਤਾਂ ਵੇਚਦਾ ਦੱਸ ਦਿਓ, ਉਹਨੂੰ ਮਰੋੜ ਦਿੰਨੇ ਆ। ਕੱਲ ਦੀ ਮੇਰੀ ਖਬਰ ਜੀ ਚੱਲੀ ਜਾਂਦੀ ਹੈ, ਉਹ ਰੌਲਾ ਪੈ ਗਿਆ ਉੱਥੇ, ਸਾਡੇ ਵਾਰਡ ਦਾ ਰੌਲਾ ਸੀ। ਉਹ ਕਿਰੇ ਚਿੱਟਾ ਚੁੱਟਾ ਲੈਣ ਆਏ ਹੋਣੇ ਨੇ ਕਿਸੇ ਕੋਲੋਂ, ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਰੌਲਾ ਪਾ ਲਿਆ, ਉਹ ਉਲਟਾ ਉਹਨਾਂ ਦੇ ਗਲ ਪੈ ਗਿਆ। ਕਮਾਲ ਹੋ ਗਈ ਯਾਰ। ਇੱਕ ਤਾਂ ਦੋ ਨੰਬਰ ਦਾ ਕੰਮ ਕਰੋ, ਇੱਕ ਤੁਸੀਂ ਮਹੱਲੇ ਵਾਲਿਆਂ ਨੂੰ ਕੁੱਟੋ ਯਾਰ। ਉਹਨਾਂ ਨੇ ਫਿਰ ਚੰਗੀ ਪਰੇਡ ਕਰੀ, ਫਿਰ ਉਹ ਕੱਲ ਦਾ ਰੌਲਾ ਪਿਆ ਫਿਰਦਾ, ਦੱਸੋ ਮੈਂ ਕਰਾਂ ਕੀ, ਦੱਸੋ ਹੋਰ ਕੀ ਕਰਦੇ? ਨਹੀਂ ਨਹੀਂ ਵੀਰੇ, ਤੁਸੀਂ ਚਿੱਟਾ ਵੇਚੋ, ਸਾਨੂੰ ਕੋਈ ਇਤਰਾਜ਼ ਨਹੀਂ। ਹੋਰ ਕੀ ਕਹਿੰਦੇ ਜੀ? ਫਿਰ ਮੈਂ ਸ਼ਗਨ ਹੀ ਲਾਉਣਾ ਸੀ। ਜਿਹੜਾ ਤਾਂ ਸਾਡਾ ਭਰਾ ਕੋਈ ਚਿੱਟੇ ਤੇ ਲੱਗਿਆ, ਸਰਕਾਰ ਉਹਦੇ ਨਾਲ ਹੈ, ਸਾਡਾ ਫਰਜ਼ ਬਣਦਾ ਹੈ। ਅਸੀਂ ਹਸਪਤਾਲ ਸਿਵਲ ਹਸਪੀਟਲ ਨੂੰ ਸੈਂਟਰ ਬਣਾਇਆ, ਲੈ ਕੇ ਜਾਵਾਂਗੇ, ਪ੍ਰੋਪਰ ਇਲਾਜ ਕਰਾਵਾਂਗੇ। ਇਹ ਸਾਡੀ ਜ਼ਿੰਮੇਵਾਰੀ ਹੈ ਪੁਲਿਸ ਡਿਪਾਰਟਮੈਂਟ ਦੀ, ਸਾਡੀ ਸਾਰਿਆਂ ਦੀ। ਉਸ ਤੋਂ ਬਾਅਦ ਜਦੋਂ ਠੀਕ ਹੋ ਗਿਆ, ਪੰਜ ਸੱਤ ਦਿਨ ਬਾਅਦ ਉਹਨੂੰ ਘਰੇ ਪਹੁੰਚਦਾ ਕਰ ਦਿਆਂਗੇ। ਇਹ ਸਰਕਾਰ ਦੀ ਨਵੀਂ ਸਕੀਮ ਹੈ। ਹੁਣ ਸਾਰਿਆਂ ਨੇ ਆਪਦੀ ਥਾਂ ਤੇ ਖੜੇ ਹੋ ਜਾਣਾ ਹੈ। ਅੱਜ ਸਹੁੰ ਚੱਕਣੀ ਹੈ ਕਿ ਉਹ ਨਸ਼ਿਆਂ ਦੇ ਵਿਰੁੱਧ ਪੈਸਿਆਂ ਦੇ ਪਿੰਡੋਂ ਚਿੱਟਾ ਖਤਮ ਕਰਨਾ।